ਜਿਹੜੇ ਅਵਾਰਾ ਪਸ਼ੂ ਹੈਗੇ, ਉਹਨਾਂ ਦੇ ਕਾਰਨ ਬੜੇ ਪਰੇਸ਼ਾਨ ਨੇ ਲੋਕ।
ਹੁਣ ਇੱਥੇ ਗਊਸ਼ਾਲਾ ਕਿੰਨੀਆਂ ਹੈ, ਇਹ ਅੰਦਰ ਨਹੀਂ ਵੜਦੇ।
ਹੂੰ
ਮਹਿੰਗਾਈ ਦੇ ਹਿਸਾਬ ਨਾਲ ਗਰੀਬ ਬੰਦਾ ਤਾਂ ਪਸ਼ੂ ਨਹੀਂ ਰੱਖਦਾ ਹੁਣ, ਕਿਉਂਕਿ ਤੂੜੀ ਨਹੀਂ ਮਿਲਦੀ ਉਹਨੂੰ, ਮਹਿੰਗੀ ਹੈ, ਪੱਠੇ ਨਹੀਂ ਮਿਲਦੇ ਉਹਦੇ।
ਹੂੰ ਹੂੰ
ਜ਼ਿਮੀਂਦਾਰ ਦੇ ਆਪਦੇ ਸਾਰਾ ਸਾਧਨ ਹੈ, ਉਹੀ ਛੱਡ ਕੇ ਜਾਂਦੇ, ਹੋਰ ਤਾਂ ਕੋਈ ਛੱਡਦਾ ਹੀ ਨਹੀਂ।
ਰਾਜਵੀਰ ਜਵੰਦਾ ਇਹਨਾਂ ਨੇ ਪਸ਼ੂਆਂ ਨੇ ਮਾਰਿਆ।
ਜੇ ਇਧਰਲੇ ਹਾਈਵੇ ਤੇ ਧਿਆਨ ਮਾਰੋਗੇ ਤਾਂ ਚਾਰੇ ਪਾਸੇ ਤੁਹਾਨੂੰ ਅਵਾਰਾ ਪਸ਼ੂ ਹੀ ਦਿਖਾਈ ਦੇਣਗੇ। ਤੁਹਾਨੂੰ ਕੀ ਲੱਗਦਾ, ਕਿੰਨੇ ਕੁ ਲੋਕ ਜਿਹੜੇ ਹੈਗੇ ਇਹਨਾਂ ਅਵਾਰਾ ਪਸ਼ੂਆਂ ਦਾ ਸ਼ਿਕਾਰ ਹੋਏ ਆ?
ਬਹੁਤ ਹੋਇਆ ਜੀ, ਬਹੁਤ ਹੋਇਆ। ਇੱਕ ਆਪਣੇ ਨਿਗਾਹੇ ਕੋਲੇ ਡੈਥ ਹੋਈ ਆ ਬੰਦੇ ਦੀ, ਭਗਤੇ ਦੇ ਦੀ।
ਹੂੰ
ਗੱਡੀ 'ਚ ਵੱਜੀ ਗਾਂ, ਉਹ ਬੰਦੇ ਦੀ ਮੌਤ ਹੋ ਗਈ, ਗੱਡੀ ਪਲਟ ਗਈ। ਗਰੀਬ ਘਰ ਦਾ ਮੁੰਡਾ ਸੀ, ਉਹਨਾਂ ਦੇ ਬੱਚਿਆਂ ਦਾ ਕੀ ਹਾਲ ਹੋਊਗਾ? ਸਰਕਾਰਾਂ ਦਾ ਹੁਣ ਹੋਰ ਹੀ ਕੋਈ ਤੁਰੀਆਂ ਫਿਰਦੀਆਂ, ਉਹਨਾਂ ਦਾ ਆਪਦਾ ਧਿਆਨ ਆਪਦੇ ਪਾਸੇ ਆ। ਆਪਾਂ ਤਾਂ ਨੇ ਜੀ ਇਹਨਾਂ ਦਾ ਹੱਲ ਕਰਨ, ਇਹਨਾਂ ਨੂੰ ਵਿਚਾਰੀਆਂ ਨੂੰ ਕਿਸੇ ਤਣ ਪੱਤਲ ਲਾਉਣ ਨਾ ਜਾਂ ਇਹ ਬਚਣ, ਨਾਲੇ ਅਗਲਾ ਬਚੇ, ਬੰਦਾ ਬਚੇ।
ਮੈਂ ਕਿਰਨਜੀਤ ਕੌਰ ਜੀ, ਤੁਸੀਂ ਜੁੜੇ ਹੋ heaven india tv ਦੇ ਨਾਲ। ਇਸ ਵਕਤ ਅਸੀਂ ਬਾਘਾ ਪੁਰਾਣਾ ਮੇਨ ਹਾਈਵੇ ਤੇ ਖੜੇ ਹੈਗੇ ਆ। ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਪਿਛਲੇ ਦਿਨੀ ਗਾਇਕ ਰਾਜਵੀਰ ਜਵੰਦਾ ਦਾ ਇੱਕ ਐਕਸੀਡੈਂਟ ਹੁੰਦਾ ਏ ਪਸ਼ੂਆਂ ਦੇ ਕਾਰਨ, ਜੋ ਅੱਜ ਇਸ ਦੁਨੀਆ ਤੋਂ ਅਲਵਿਦਾ ਹੋ ਚੁੱਕੇ ਨੇ। ਬੜਾ ਦੁੱਖ ਹੁੰਦਾ, ਇੱਕ ਜਵਾਨ ਪੁੱਤ ਜਿਹੜਾ ਮਾਪਿਆਂ ਦਾ ਚਲਿਆ ਗਿਆ ਤੇ ਇੰਡਸਟਰੀ ਨੂੰ ਬਹੁਤ ਵੱਡਾ ਜਿਹੜਾ ਹੈ ਉਹਨਾਂ ਦਾ ਘਾਟਾ ਪਿਆ ਹੈ। ਪਰ ਸਰਕਾਰ ਦੇ ਕੰਨਾਂ ਤੇ ਹਾਲੇ ਵੀ ਕੋਈ ਜੂੰ ਨਹੀਂ ਸਰਕੀ। ਸਾਡਾ ਵੀਡੀਓ ਬਣਾਉਣ ਦਾ ਇਹੀ ਮਕਸਦ ਸੀ ਕਿ ਜੇਕਰ ਉਹ ਇੱਕ ਪੁੱਤ ਚਲਿਆ ਗਿਆ ਤਾਂ ਹੋਰ ਵੀ ਬਹੁਤ ਅਨੇਕਾਂ ਰਾਹਗੀਰ ਹੈਗੇ ਨੇ ਜਿਹੜੇ ਡਰਾਈਵਿੰਗ ਕਰਦੇ ਨੇ, ਪਰ ਇਹਨਾਂ ਪਸ਼ੂਆਂ ਦੇ ਕਾਰਨ, ਜਿਹੜੇ ਅਵਾਰਾ ਪਸ਼ੂ ਹੈਗੇ, ਉਹਨਾਂ ਦੇ ਕਾਰਨ ਬੜੇ ਪਰੇਸ਼ਾਨ ਨੇ ਲੋਕ। ਮੈਂ ਇੱਕ ਵਾਰੀ ਕੈਮਰਾਮੈਨ ਨੂੰ ਕਹੂੰਗੀ ਕਿ ਤਸਵੀਰਾਂ ਸਾਂਝੀਆਂ ਕਰ ਦੇਣ ਕਿ ਜ਼ਿਆਦਾਤਰ ਤੁਹਾਨੂੰ ਆ ਬਾਘਾ ਪੁਰਾਣਾ ਦੇ ਮੇਨ ਹਾਈਵੇ ਤੇ ਅਵਾਰਾ ਪਸ਼ੂ ਜਿਹੜੇ ਹੈਗੇ ਆ, ਗਾਵਾਂ ਦਿਖਦੀਆਂ ਨਜ਼ਰ ਆ ਰਹੀਆਂ। ਤਾਂ ਰਾਹਗੀਰ ਜਿਹੜੇ ਹੈਗੇ ਆ, ਬੜੀ ਪਰੇਸ਼ਾਨੀ ਆ ਰਹੀ ਆ, ਕਿਉਂਕਿ ਇਹਨਾਂ ਦਾ ਇਹ ਨਹੀਂ ਪਤਾ ਕਿ ਕਦੋਂ ਇਹਨਾਂ ਨੇ ਵਿਚਾਲੇ ਆ ਜਾਣਾ ਤੇ ਕਦੋਂ ਜਿਹੜਾ ਕੋਈ ਭਿਆਨਕ ਹਾਦਸਾ ਕੋਈ ਨਵਾਂ ਮੋੜ ਲੈ ਸਕਦਾ। ਸਾਡਾ ਵੀਡੀਓ ਬਣਾਉਣ ਦਾ ਇਹੀ ਮਕਸਦ ਹੈ ਕਿ ਸਰਕਾਰ ਨੂੰ ਇਸ ਗੱਲ ਵੱਲ ਧਿਆਨ ਦੇਣਾ ਚਾਹੀਦਾ ਹੈਗਾ, ਇਹਨਾਂ ਪਸ਼ੂਆਂ ਦਾ ਕੋਈ ਨਾ ਕੋਈ ਹੱਲ ਕਰਨਾ ਚਾਹੀਦਾ ਹੈਗਾ। ਜਿਵੇਂ ਇਹਨਾਂ ਵਾਸਤੇ ਗਊਸ਼ਾਲਾ ਬਣੀਆਂ ਹੈਗੀਆਂ ਜਾਂ ਹੋਰ ਵੀ ਜਿਹੜੇ ਬਣੇ ਹੋਏ ਜਗ੍ਹਾ ਬਣੀਆਂ ਹੋਈਆਂ, ਉਹਨਾਂ ਜਗ੍ਹਾ ਤੇ ਜਿਹੜੇ ਅਵਾਰਾ ਪਸ਼ੂਆਂ ਨੂੰ ਲਿਜਾਣ ਵਾਸਤੇ ਇੱਥੇ ਕਿਸੇ ਨਾ ਕਿਸੇ ਪ੍ਰਸ਼ਾਸਨ ਦੀ ਜਿਹੜੀ ਡਿਊਟੀ ਲਾਉਣੀ ਚਾਹੀਦੀ ਆ। ਅਸੀਂ ਰਾਹਗੀਰਾਂ ਨਾਲ ਵੀ ਗੱਲਬਾਤ ਕਰਦੇ ਹੈਗੇ ਆ ਕਿ ਉਹਨਾਂ ਦਾ ਇਹਨਾਂ ਪ੍ਰਤੀ ਕੀ ਜਿਹੜਾ ਵਿਚਾਰ ਹੈਗਾ, ਕੀ ਮੈਸੇਜ ਮਿਲਦਾ ਹੈਗਾ, ਅਸੀਂ ਸਰਕਾਰ ਤੱਕ ਪਹੁੰਚਾਉਣਾ ਚਾਹੁੰਦੇ ਆ ਤਾਂ ਕਿ ਕੋਈ ਹੋਰ ਜਿਹੜਾ ਵੱਡਾ ਹਾਦਸਾ ਨਾ ਹੋਵੇ। ਤੁਸੀਂ ਦੇਖੋਗੇ, ਮੈਂ ਕੈਮਰਾਮੈਨ ਨੂੰ ਕਹੂੰਗੀ ਤਸਵੀਰਾਂ ਸਾਂਝੀਆਂ ਕਰੋ ਵੀ ਤੁਸੀਂ ਜੇ ਇਧਰਲੇ ਹਾਈਵੇ ਤੇ ਧਿਆਨ ਮਾਰੋਗੇ ਤਾਂ ਚਾਰੇ ਪਾਸੇ ਤੁਹਾਨੂੰ ਅਵਾਰਾ ਪਸ਼ੂ ਹੀ ਦਿਖਾਈ ਦੇਣਗੇ। ਕਿਤੇ ਨਾ ਕਿਤੇ ਜਿਹੜਾ ਹੈਗਾ ਏ ਵੱਡੀ ਘਟਨਾ ਹੋ ਸਕਦੀ ਹੈ ਇਹਨਾਂ ਅਵਾਰਾ ਪਸ਼ੂਆਂ ਦੇ ਕਾਰਨ। ਜੇਕਰ ਪ੍ਰਸ਼ਾਸਨ ਇਹਨਾਂ ਵੱਲ ਧਿਆਨ ਦੇਵੇ ਤਾਂ ਸ਼ਾਇਦ ਇਹ ਘਟਨਾਵਾਂ ਹੋਣ ਤੋਂ ਬਚ ਜਾਣ।
ਗੱਲਬਾਤ ਕਰਦੇ ਹਾਂ। ਹਾਂਜੀ ਅੰਕਲ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਕਿੱਥੋਂ ਆਏ ਆ ਤੁਸੀਂ?
ਬਾਘੇ ਪੁਰਾਣਾ ਹੀ ਹੈ।
ਬਾਘੇ ਪੁਰਾਣੇ ਤੋਂ ਲੋਕਲ ਹੋ।
ਹਾਂਜੀ
ਜਿਵੇਂ ਤੁਹਾਨੂੰ ਪਤਾ ਕਿ ਅਵਾਰਾ ਪਸ਼ੂ ਹੈਗੇ ਜਿਨ੍ਹਾਂ ਦੇ ਕਾਰਨ ਕਾਫੀ ਹਾਦਸੇ ਹੋਏ ਆ, ਪਿਛਲੀ ਪਿਛਲੇ ਸਮੇਂ ਦੇ ਵਿੱਚ ਇੱਕ ਗਾਇਕ ਦੀ ਵੀ ਡੈਥ ਹੋਈ ਆ, ਤੁਸੀਂ ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਹਾਂਜੀ। ਅਸੀਂ ਤਾਂ ਨੇ ਵੀ ਇਹਨਾਂ ਨੂੰ ਵਿਚਾਰਿਆਂ ਨੂੰ ਆ ਕਿਸੇ ਤਨ ਪੱਤਨ ਲੱਗਣ ਇਹ ਕੋਈ ਇਹਨਾਂ ਦੀ।
ਹੂੰ
ਹੁਣ ਇੱਥੇ ਗਊਸ਼ਾਲਾ ਕਿੰਨੀਆਂ ਹੈ, ਇਹ ਅੰਦਰ ਨਹੀਂ ਵੜਦੇ, ਗਊਸ਼ਾਲਾ 'ਚ ਵਾੜਦੇ ਨਹੀਂਗੇ।
ਹੂੰ ਹੂੰ ਅੱਛਾ, ਕਾਹਤੋਂ ਜੀ?
ਹਾਂ, ਨਹੀਂ ਵਾੜਦੇ। ਕੀ ਕਹਿ ਸਕਦੇ ਹੁਣ ਇਹਨਾਂ ਨੂੰ ਪਤਾ ਹੋਊਗਾ ਜੀ।
ਹੂੰ ਕੀ ਲੱਗਦਾ ਕਿ ਪ੍ਰਸ਼ਾਸਨ ਨੂੰ ਇਹਦੇ ਵੱਲ ਧਿਆਨ ਦੇਣਾ ਚਾਹੀਦਾ?
ਹਾਂ, ਦੇਣਾ ਚਾਹੀਦਾ ਜੀ।
ਕਿੰਨੇ ਕ ਜਿਹੜੇ ਹੈਗੇ, ਤੁਸੀਂ ਲੋਕਲ ਹੋ ਇੱਥੋਂ, ਤੁਹਾਨੂੰ ਕੀ ਲੱਗਦਾ ਕਿੰਨੇ ਕ ਲੋਕ ਜਿਹੜੇ ਹੈਗੇ ਇਹਨਾਂ ਅਵਾਰਾ ਪਸ਼ੂਆਂ ਦਾ ਸ਼ਿਕਾਰ ਹੋਏ ਆ?
ਹਾਂਜੀ, ਬਹੁਤ ਹੋਇਆ ਜੀ, ਬਹੁਤ ਹੋਇਆ। ਇੱਕ ਆਪਣੇ ਨਿਗਾਹੇ ਕੋਲੇ ਡੈਥ ਹੋਈ ਆ ਬੰਦੇ ਦੀ, ਭਗਤੇ ਦੇ ਦੀ।
ਹੂੰ
ਗੱਡੀ 'ਚ ਵੱਜੀ ਗਾਂ, ਉਹ ਬੰਦੇ ਦੀ ਮੌਤ ਹੋ ਗਈ, ਗੱਡੀ ਪਲਟ ਗਈ।
ਗੱਡੀ ਪਲਟ।
ਆਹ ਜੀਪ ਸੀਗੀ ਆਪਣੀ ਛੋਟੀ ਮਹਿੰਦਰਾ ਪਿਕਅਪ, ਉਹ ਪਲਟ ਗਈ ਸੀ, ਬੰਦੇ ਦੀ ਮੌਤ ਹੋ ਗਈ ਡਰਾਈਵਰ ਦੀ।
ਹੂੰ ਹੂੰ ਹੂੰ
ਗਰੀਬ ਘਰ ਦਾ ਮੁੰਡਾ ਸੀ, ਉਹਨਾਂ ਦੇ ਬੱਚਿਆਂ ਦਾ ਕੀ ਹਾਲ ਹੋਊਗਾ?
ਛੋਟੇ ਛੋਟੇ ਬੱਚੇ ਰੁਲ ਗਏ ਉਹਦੇ।
ਬੱਚੇ ਛੋਟੇ ਛੋਟੇ ਸੀਗੇ ਜੀ।
ਹੂੰ
ਹੁਣ ਅਸੀਂ ਵੀ ਰਾਤ ਨੂੰ ਜਾਂਦੇ ਹਾਂ, ਕਈ ਵਾਰੀ ਹਨੇਰਾ ਹੋ ਜਾਂਦਾ, ਲਾਈਟ ਘੱਟ ਹੁੰਦੀ ਹੈ, ਆਪ ਦੀ ਨਿਗਾਹ ਵੀ ਘੱਟ ਹੈ, ਕਿਉਂਕਿ ਵੀ ਉਮਰ ਦੇ ਹਿਸਾਬ ਨਾਲ ਸਮਝੋ।
ਹੂੰ
ਹੁਣ ਗਰੀਬ ਬੰਦੇ ਨਹੀਂ ਟਾਈਮ ਘਰੇ ਬੈਠੇ ਸਰਦਾ ਨਹੀਂਗਾ, ਪਸ਼ੂ ਵਿੱਚ ਵੱਜਦੇ ਆ, ਬਚਾ ਲਈਦਾ, ਹੌਲੀ ਹੌਲੀ ਬਚਾਉਂਦੇ ਆ।
ਹੂੰ ਅੱਜ ਦੀ ਸਰਕਾਰ ਦਾ ਧਿਆਨ ਹੈਗਾ ਇਸ ਗੱਲਾਂ ਵੱਲ?
ਕੀ ਕਹਿ ਸਕਦੇ ਜੀ, ਸਰਕਾਰਾਂ ਦਾ ਹੁਣ ਹੋਰ ਹੀ ਕੋਈ ਤੁਰੀਆਂ ਫਿਰਦੀਆਂ, ਉਹਨਾਂ ਦਾ ਆਪਦਾ ਧਿਆਨ ਆਪਦੇ ਪਾਸੇ ਆ, ਪਰ ਇਹਨਾਂ ਦਾ ਕੋਈ ਹੱਲ ਨਹੀਂਗਾ।
ਹੂੰ ਹੋਣਾ ਚਾਹੀਦਾ।
ਬਿਲਕੁਲ ਹੋਣਾ ਚਾਹੀਦਾ ਆ।
ਹੂੰ
ਹੁਣ ਕਿੰਨੇ ਪਸ਼ੂ ਫਿਰਦੇ ਆ, ਜਿਹੜੇ ਮਰਜ਼ੀ ਰੋਡ ਤੇ ਜਾ ਵੜੋ, ਚੰਨੂਆਣਾ ਰੋਡ ਜਾ ਵੜੋ, ਨਿਹਾਲੇ ਵਾਲਾ ਰੋਡ ਜਾ ਵੜੋ, ਕੋਟਕਪੂਰਾ ਰੋਡ ਜਾ ਆ ਗਿਆ, ਮੁੱਦਕੀ ਰੋਡ ਹੈ, ਕੋਈ ਨਾ ਕੋਈ ਅਵਾਰਾ ਪਸ਼ੂ ਫਿਰਦੇ ਆ।
ਹੂੰ ਲੋਕ ਵੀ- ਹਾਂਜੀ, ਅੱਛਾ, ਚਾਰ।
ਚਾਰ ਗਊਸ਼ਾਲਾ ਇੱਥੇ, ਚਾਰ ਗਊਸ਼ਾਲਾ ਬਾਘੇ ਪੁਰਾਣੇ ਦੀਆਂ, ਕੋਈ ਗਊਸ਼ਾਲਾ ਚ ਹੈ ਨਹੀਂ ਇਹਨਾਂ ਦਾ ਰੱਖਣ ਦਾ ਪ੍ਰਬੰਧ ਨਹੀਂਗਾ।
ਹੂੰ
ਉਹ ਬਹੁਤ ਪਸ਼ੂ ਕਹਿੰਦੇ ਸਾਡੇ ਕੋਲ ਬਾਹਲੇ ਅੱਗੇ, ਪਰ ਬਹੁਤ ਔਖਾ ਹੈ,
ਹੂੰ ਮਤਲਬ ਕਿ ਕੋਈ ਧਿਆਨ ਨਹੀਂ ਹੈ ਜੀ।
ਕੋਈ ਧਿਆਨ ਨਹੀਂ ਗਾ ਜੀ। ਹੁਣ ਇਹਨਾਂ ਨੇ ਸਿਆਲ ਚ ਇਹਨਾਂ ਦਾ ਇੰਨਾ ਬੁਰਾ ਹਾਲ ਹੋਣਾ, ਤੂੰ ਗੱਲ ਛੱਡ ਦਿਓ ਜੀ।
ਹੂੰ
ਹਰੇਕ ਨਾਕਾ ਲੱਗ ਜਾਣਾ, ਸ਼ਹਿਰੋਂ ਬਾਹਰ ਨਾਕਾ ਲਾ ਦੇਣਾ, ਬੰਦੇ ਬਹਾ ਦੇਣੇ ਆ ਮੇਰੇ ਵਰਗੇ ਗਰੀਬ ਬੰਦੇ ਨੂੰ।
ਹੂੰ
ਕਣਕ ਤੇ ਭਾਊਗਾ, ਕੋਈ ਮਹੀਨੇ ਤੇ ਭਾਊਗਾ, ਜ਼ਿਮੀਂਦਾਰ ਭਾਉਂਦੇ ਹੀ ਆ, ਉਹਨਾਂ ਨੇ ਕਣਕ ਖਰਾਬ ਹੋਊਗੀ।
ਬਿਲਕੁਲ।
ਤੇ ਇਹ ਪਸ਼ੂ ਆ ਭੁੱਖੇ ਤੇ ਆਏ ਮਰਦੇ ਆ, ਬੁਰਾ ਹਾਲ ਹੈ ਇਹਨਾਂ ਦਾ।
ਆਉਣ ਵਾਲੇ ਸਮੇਂ ਦੇ ਵਿੱਚ ਧੁੰਦਾਂ ਜ਼ਿਆਦਾ ਹੋ ਜਾਣੀਆਂ, ਤੁਹਾਨੂੰ ਲੱਗਦਾ ਹਾਦਸੇ ਜ਼ਿਆਦਾ ਹੋਣਗੇ?
ਹਾਂਜੀ, ਪੂਰੇ ਹੀ ਹੋਣਗੇ ਜੀ, ਪੂਰੇ ਹੀ ਹੋਣਗੇ।
ਹੂੰ ਹੂੰ ਕੀ ਕਹਿਣਾ ਚਾਹੁੰਦੇ ਪ੍ਰਸ਼ਾਸਨ ਨੂੰ?
ਆਪਾਂ ਤਾਂ ਨੇ ਜੀ ਇਹਨਾਂ ਦਾ ਹੱਲ ਕਰਨ, ਇਹਨਾਂ ਨੂੰ ਵਿਚਾਰਿਆਂ ਨੂੰ ਕਿਸੇ ਤਣ ਪੱਤਲ ਲਾਉਣ ਨਾ ਇਹਦਾ ਇਹ ਬਚਣ, ਨਾਲੇ ਅਗਲਾ ਬਚੇ, ਬੰਦਾ ਬਚੇ ਜਿਹੜਾ ਐਕਸੀਡੈਂਟ ਹੋ ਕੇ ਮਰਦਾ ਹੈ ਉਹ ਬਚੇ, ਨਾਲੇ ਇਹ ਆਪਦੀਆਂ ਭੁੱਖੀਆਂ ਮਰਦੀਆਂ ਅੰਦਰ ਪੱਠੇ ਖਾਣ।
ਹੂੰ ਹੂੰ
ਸੇ ਬਹੁਤ ਸੇਵਾ ਕਰਦੇ ਲੋਕ ਇਹਨਾਂ ਦੀ।
ਬੇਜ਼ਬਾਨ ਹੈ ਇਹ, ਬੋਲ ਕੇ ਨਹੀਂ ਦੱਸ ਸਕਦੇ। ਕਈ ਨਾ ਦੀ ਇੱਕ ਪਿੰਡਾਂ ਦੇ ਵਿੱਚੋਂ ਕਈ ਜਿਹੜੇ ਹੈਗੇ ਪਸ਼ੂ ਆ, ਜਦੋਂ ਤਾਂ ਮਤਲਬ ਕਿ ਉਹ ਦੁੱਧ ਦੇਣ ਵਾਲੇ ਹੁੰਦੇ ਉਹਨਾਂ ਚਿਰ ਰੱਖਦੇ ਆ, ਪਰ ਜਦੋਂ ਉਹ ਹਟ ਜਾਂਦੇ ਲੋਕ ਵੀ ਐਂ ਛੱਡ ਜਾਂਦੇ।
ਛੱਡਦੇ ਆ ਜੀ, ਛੱਡਦੇ ਆ, ਛੱਡਦੇ ਤਾਂ ਹੁਣ ਜ਼ਿਮੀਂਦਾਰੀ ਆ, ਤਗੜੇ ਬੰਦੇ ਕੋਲ ਹੀ ਆ, ਹੁਣ ਮਾੜੇ ਕੋਲ ਤਾਂ ਪਸ਼ੂ ਹੀ ਨਹੀਂਗਾ।
ਹੂੰ ਹੂੰ
ਮਹਿੰਗਾਈ ਦੇ ਹਿਸਾਬ ਨਾਲ ਗਰੀਬ ਬੰਦਾ ਤਾਂ ਪਸ਼ੂ ਨਹੀਂ ਰੱਖਦਾ ਹੁਣ, ਕਿਉਂਕਿ ਤੂੜੀ ਨਹੀਂ ਮਿਲਦੀ ਉਹਨੂੰ, ਮਹਿੰਗੀ ਹੈ, ਪੱਠੇ ਨਹੀਂ ਮਿਲਦੇ ਉਹਦੇ, ਜ਼ਿਮੀਂਦਾਰ ਦੇ ਆਪਦੇ ਸਾਰਾ ਸਾਧਨ ਹੈ, ਉਹੀ ਛੱਡ ਕੇ ਜਾਂਦੇ, ਹੋਰ ਤਾਂ ਕੋਈ ਛੱਡਦਾ ਹੀ ਨਹੀਂ।
ਹੂੰ ਹੂੰ ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ।
ਹੋਣੀ ਚਾਹੀਦੀ ਹੈ, ਜਿਹੜਾ ਬੰਦਾ ਛੱਡਦਾ ਉਹਨੂੰ ਉਹਦੇ ਤੇ ਕਾਰਵਾਈ ਹੋਣੀ ਚਾਹੀਦੀ ਹੈ।
ਹੂੰ ਹੂੰ
ਦੂਜੀ ਇਹਨਾਂ ਤੇ ਹੋਣੀ ਚਾਹੀਦੀ ਜਿਹੜੇ ਬੰਦੇ ਇਹ ਸਾਂਭਦੇ ਨਹੀਂ, ਇਹਨਾਂ ਨੂੰ ਰੱਖਦੇ ਨਹੀਂ।
ਹੂੰ
ਵੀ ਇੰਨੀਆਂ ਗਊਸ਼ਾਲਾ ਬਣੀਆਂ, ਇੰਨੀ ਪ੍ਰਬੰਧ ਆ, ਇੰਨੀ ਕਣਕ ਆਉਂਦੀ ਆ, ਤੂੜੀ ਆਉਂਦੀ ਆ, ਦਾਣਾ ਆਉਂਦਾ, ਕੋਈ ਨਹੀਂ ਸਾਂਭਦਾ ਇਹਨਾਂ ਨੂੰ, ਕੋਈ ਪ੍ਰਬੰਧ ਨਹੀਂ।
ਕੋਈ ਪ੍ਰਬੰਧ ਨਹੀਂ ਹੈਗਾ ਇਹਨਾਂ ਦਾ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਤੁਹਾਡੀ ਰੋਜ਼ ਦੀ ਆਵਾਜਾਈ ਹੈ ਇੱਥੇ, ਤੁਹਾਨੂੰ ਇਹਨਾਂ ਅਵਾਰਾ ਪਸ਼ੂਆਂ ਦੀ ਕਿੰਨੀ ਕੁ ਪਰੇਸ਼ਾਨੀ ਹੈ?
ਹਾਂਜੀ ਹਾਂਜੀ, ਬਹੁਤ ਬਾਹਲੀ ਪਰੇਸ਼ਾਨੀ ਆਈ ਹੁਣ ਕਰਕੇ ਕੀ ਵੇਲੇ ਕੋਲੇ ਜਾਂਦੇ ਆਉਂਦੇ ਰਹਿੰਦੇ ਆ, ਕਿਤੇ ਕੋਈ ਆ ਗਿਆ, ਕਿਤੇ ਕੋਈ ਆ ਗਿਆ ਮੂਹਰੇ, ਬਹੁਤ ਬੁਰੀ ਹਾਲਤ ਆ ਜੀ।
ਹੂੰ ਇਹਨਾਂ ਦਾ ਕੋਈ ਹੱਲ ਹੋਣਾ ਚਾਹੀਦਾ, ਪ੍ਰਸ਼ਾਸਨ ਨੂੰ ਤੇ ਹੱਲ ਕਰਨਾ ਚਾਹੀਦਾ।
ਹਾਂਜੀ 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 ਹੱਲ ਕਰਨਾ ਚਾਹੀਦਾ ਪ੍ਰਸ਼ਾਸਨ ਨੂੰ ਕਹਿ ਕੇ।
ਕਿੰਨੇ ਕੁ ਲੋਕ ਹੈਗੇ ਜਿਹੜੇ ਬਾਘਾ ਪੁਰਾਣਾ ਦੇ ਵਿੱਚ, ਕਿੰਨੇ ਕੁ ਤੁਸੀਂ ਦੇਖਿਆ ਵੀ ਜਿਹੜੇ ਅਵਾਰਾ ਪਸ਼ੂਆਂ ਦੇ ਸੜਕ ਹਾਦਸੇ ਦੇ ਸ਼ਿਕਾਰ ਬਣੇ ਆ?
ਹੁਣ ਜਿੱਧਰ ਜਾਈਏ, ਹੁਣ moga ਰੋਡ ਤੇ ਵੀ ਬਾਹਲੇ ਆ, ਨਿਹਾਲੇ ਰੋਡ ਤੇ ਵੀ ਜ਼ਿਆਦੇ ਹੁੰਦੇ ਆ, ਉਹਨੇ ਹੀ ਪਸ਼ੂ ਆ ਜੀ, ਤੇ ਜੈਨੀ ਮਾਰਕੀਟ 'ਚ ਜਾਈਏ ਉਧਰ ਵੀ ਉਹਨੇ ਹੀ ਆ ਜੀ। ਹਾਂਜੀ,
ਪ੍ਰਸ਼ਾਸਨ ਇਹਨਾਂ ਨਾਲ ਕਿਉਂ ਨਹੀਂ ਧਿਆਨ ਦੇ ਰਿਹਾ? ਕੀ ਕਹਿਣਾ ਚਾਹੋ?
ਧਿਆਨ ਦੇਣਾ ਚਾਹੀਦਾ ਜੀ, ਧਿਆਨ ਦੇਣਾ ਚਾਹੀਦਾ।
ਹੂੰ
ਨੁਕਸਾਨ ਕਿੰਨਾ ਹੁੰਦਾ ਜੀ ਲੋਕਾਂ ਦਾ, ਨੁਕਸਾਨ ਕਿੰਨਾ ਹੁੰਦਾ ਹੁਣ ਵਿਚਾਰੇ ਦੇ, ਕਿਤੇ ਨਾ ਕਿਤੇ ਕਿਤੇ ਕਿਸੇ ਦਾ ਕਿਸੇ ਦਾ ਐਕਸੀਡੈਂਟ ਹੋ ਗਿਆ, ਕਿਤੇ ਕਿਸੇ ਦਾ ਹੋ ਗਿਆ।
ਹੂੰ ਜਿੱਦਾਂ ਹੁਣ ਗਾਂ ਠੰਡ ਆਉਣ ਵਾਲੀ ਹੈ, ਧੁੰਦਾਂ ਆਉਣ ਵਾਲੀ ਹੈ, ਤਾਂ ਤੁਹਾਨੂੰ ਲੱਗਦਾ ਵੀ ਜ਼ਿਆਦਾ ਹਾਦਸੇ ਹੋਣਗੇ?
ਹਾਂਜੀ ਹਾਂਜੀ, ਧੁੰਦਾਂ ਆ ਗਿਆ ਆ ਗਿਆ। ਹਾਂਜੀ ਹਾਂਜੀ, ਧੁੰਦਾਂ ਵਿੱਚ ਤਾਂ ਬਾਹਲੇ ਨੁਕਸਾਨ ਹੋਣਗੇ ਜੀ, ਧੁੰਦਾਂ ਵਿੱਚ ਤਾਂ ਬਾਹਲੇ ਨੁਕਸਾਨ ਹੋਣਗੇ ਜੀ।
ਹੂੰ ਜੀ।
ਹਾਂਜੀ ਹਾਂਜੀ।
ਕਿੱਥੋਂ ਆ ਜੀ?
ਰੋਡਾਂ ਤੋਂ ਆਏ।
ਰੋਡਿਆਂ ਤੋਂ। ਜਿੱਦਾਂ ਅਵਾਰਾ ਪਸ਼ੂ ਤੁਸੀਂ ਦੇਖਦੇ ਆ ਸੜਕਾਂ ਦੇ ਉੱਤਰ, ਜਿਨ੍ਹਾਂ ਦੇ ਕਾਰਨ ਹਰੇਕ ਹਾਦਸੇ, ਬਹੁਤ ਜ਼ਿਆਦਾ ਹਾਦਸੇ ਹੁੰਦੇ, ਕੀ ਕਹਿਣਾ ਚਾਹੋਗੇ?
ਬਹੁਤ ਮਾੜਾ ਹੈ, ਬੰਦੇ ਦੀ ਜਾਨਾਂ ਲੈਂਦੇ, ਐਕਸੀਡੈਂਟ ਬਹੁਤ ਭੈੜਾ ਕਰਾਉਂਦੇ ਆ।
ਹੂੰ ਹੂੰ ਹੂੰ
ਇਹ ਇਹਨਾਂ ਨੂੰ ਗੌਰਮੈਂਟ ਨੂੰ ਪ੍ਰਬੰਧ ਕਰਨਾ ਚਾਹੀਦਾ ਵਾ।
ਪ੍ਰਬੰਧ ਕਰਨਾ ਚਾਹੀਦਾ।
ਸੱਤ ਜੋ ਪੈਸੇ ਕੱਟਦੇ ਆ ਬਿੱਲ, ਬਿਜਲੀ ਦੇ ਬਿੱਲ 'ਚ ਵੀ ਆਉਂਦੇ ਪੈਸੇ ਆਉਂਦੇ ਸਾਰੇ।
ਹਾਂਜੀ। ਕਹਿੰਦੇ ਬਾਘਾ ਪੁਰਾਣਾ ਦੇ ਵਿੱਚ ਚਾਰ ਗਊਸ਼ਾਲਾ, ਪਰ ਕੋਈ ਗਊਸ਼ਾਲਾ ਵਾਲਾ ਇਹਨਾਂ ਨੂੰ ਰੱਖਣ ਨੂੰ ਤਿਆਰ ਨਹੀਂ।
ਇਹ ਇਹ ਵਾਰਾਂ ਨੂੰ ਨਹੀਂ ਫੜਦੇ, ਦੂਜੀਆਂ ਦੇਸੀ ਫੜੀ ਬੈਠੇ ਆ।
ਦੇਸੀ ਫੜੀ ਬੈਠੇ ਆ।
ਵਾਰਾ ਜਿਹੜੇ ਅਮਰੀਕਨਾਂ ਨੂੰ ਨਹੀਂ ਫੜਦੇ।
ਦੇਸੀ ਕਿਉਂ ਫੜੀ ਬੈਠੇ ਆ ਜੀ?
ਉਹ ਗਊਸ਼ਾਲਾ ਪੁਰਾਣੀਆਂ ਜੀ, ਉਹਨਾਂ ਦੀਆਂ ਸੰਤਾਂ ਦੀਆਂ ਬਣਾਈਆਂ ਬੋਰੇ ਵਾਲਿਆਂ ਦੀਆਂ, ਉਹ ਉਹਨਾਂ ਨੂੰ ਸਾਂਭੀ ਜਾਂਦੇ।
ਹਾਂਜੀ।
ਇਹਨਾਂ ਇਹਨਾਂ ਦਾ ਹੱਲ ਹੋਣਾ ਚਾਹੀਦਾ ਜੀ।
ਇਹਨਾਂ ਵਾਸਤੇ ਵੀ ਤਾਂ ਕੋਈ ਹੱਲ ਹੋਣਾ ਚਾਹੀਦਾ, ਗਵਰਨਮੈਂਟ ਨੂੰ ਕਰਨਾ ਚਾਹੀਦਾ।
ਹਾਂ, ਗੌਰਮੈਂਟ ਨੂੰ ਕਰਨਾ ਚਾਹੀਦਾ।
ਹੁਣ ਜਿੱਦਾਂ ਮੌਸਮ ਗਾਂਹ ਠੰਡ ਵਾਲਾ ਆਉਣ ਵਾਲਾ, ਧੁੰਦਾਂ ਵਾਲਾ ਆਉਣਾ, ਤੁਹਾਨੂੰ ਲੱਗਦਾ ਨਹੀਂ ਵੀ ਇਹਦੇ ਨਾਲ ਹਾਦਸੇ ਹੋਰ ਵੱਧ ਹੋਣਗੇ?
ਅਸੀਂ ਮੈਡਮ ਹਰ ਸਾਲ ਤਿੰਨ ਲੱਖ ਠੇਕਾ ਦਿੰਦੇ ਰੋਡਿਆਂ ਦਾ, ਠੇਕੇਦਾਰ ਬਿਠਾਇਆ ਹੋਇਆ ਸਾਡਾ, ਤਿੰਨ ਲੱਖ ਠੇਕਾ ਦਿੰਦੇ ਹਾਂ
ਅੱਛਾ ਜੀ। ਹਾਂਜੀ। ਅੱਛਾ ਜੀ।
ਹਰ ਸਾਲ ਦਾ।
ਹਰ ਸਾਲ।
ਹਾਂ
ਹੂੰ ਕੀ ਸਰਕਾਰ ਨੂੰ ਇਹਦੇ ਵੱਲ ਧਿਆਨ ਦੇਣਾ ਚਾਹੀਦਾ?
ਹਾਂ ਹਾਂ, ਬਹੁਤ ਜ਼ਿਆਦਾ।
ਜੀ। ਕੀ ਕਹਿਣਾ ਚਾਹੋਗੇ ਜੀ?
ਅਸੀਂ ਤਾਂ ਕਹਿੰਦੇ ਆ ਪਸ਼ੂ ਜਿਹੜੇ ਰੋਕੋ ਬਸ, ਪਸ਼ੂ ਬਹੁਤ ਬੁਰਾ ਹਾਲ ਕਰੀ ਜਾਂਦੇ ਆ।
ਬੁਰਾ ਹਾਲ ਹੈ ਜੀ, ਚਾਰੇ ਪਾਸੇ ਦੇਖੀਏ ਅਵਾਰਾ
ਹਾਂ, ਬਹੁਤ ਬੁਰਾ ਹਾਲ ਹੈ।
ਰਾਜਵੀਰ
ਪਸ਼ੂ ਵਾਧੂ ਆ।
ਆਹ ਆਹ ਪਸ਼ੂ ਪਸ਼ੂ ਹੀ ਹੈ।
ਜਵੰਦਾ ਇਹਨਾਂ ਨੇ ਮਰਾਇਆ, ਰਾਜਵੀਰ ਜਵੰਦਾ ਇਹਨਾਂ ਨੇ ਪਸ਼ੂਆਂ ਨੇ ਮਾਰਿਆ।
ਹਾਂਜੀ। ਇਹਨਾਂ ਪਸ਼ੂਆਂ ਕਾਰਨ
ਹਾਂ,
ਹਾਂ ਹਾਂ, ਪਸ਼ੂ
ਮਰਿਆ,
ਪਸ਼ੂਆਂ ਨੇ ਮਰਾਇਆ
ਦਾ ਹੀ ਰੌਲਾ ਸਾਰਾ। ਆਹ ਰੇਹੜੀਆਂ ਲੱਗਦੀਆਂ ਐਨਕਾਂ ਦੀਆਂ ਸਾਡੀਆਂ, ਬਹੁਤ ਬੁਰਾ ਹਾਲ ਹੈ।
ਬਹੁਤ ਬੁਰਾ ਹਾਲ।
ਹਾਂ, ਬਹੁਤ ਜ਼ਿਆਦਾ ਵਿੱਚ ਮਾਰਦੇ ਆ, ਪਸ਼ੂ ਦਾ ਬਹੁਤ ਬੁਰਾ ਹਾਲ ਹੈ। ਪਸ਼ੂ ਦੇ ਇੰਨੇ ਖਰਾਬ ਕਰੀ ਜਾਂਦੇ ਬਹੁਤ ਜ਼ਿਆਦਾ ਹੱਦ ਤੋਂ।
ਕੀ ਗਵਰਨਮੈਂਟ ਸਰਕਾਰ ਨੂੰ ਧਿਆਨ ਦੇਣਾ ਚਾਹੀਦਾ ਇਹਦੇ ਵੱਲ?
ਇਹ ਧਿਆਨ ਦੇਣਾ ਚਾਹੀਦਾ ਹੈ।
ਹੂੰ
ਇਹ ਜਿਹੜੀਆਂ ਗਊਆਂ ਵਧੀਆ ਹੁੰਦੀਆਂ ਉਹ ਤਾਂ ਰੱਖ ਲੈਂਦੇ ਆ, ਲੇਕਿਨ ਜਿਹੜੀ ਆਹ ਅਵਾਰਾ ਕਰਦੇ ਆ ਤੁਰੀਆਂ ਫਿਰਦੀਆਂ ਲੈਣਾ ਨਾ ਲੈਣਾ ਇਹ।
ਹੂੰ ਹੂੰ ਇਹਨਾਂ ਬੇਜ਼ਬਾਨਾਂ ਵੱਲ ਕਿਸੇ ਦਾ ਧਿਆਨ ਨਹੀਂ।
ਹਾਂ ਹਾਂ, ਇਹਨਾਂ ਧਿਆਨ ਹੈ ਨਹੀਂ, ਜਮਾਂ ਧਿਆਨ ਹੈ ਨਹੀਂ ਇੱਧਰ।
ਸੋ ਗੱਲਬਾਤ ਕੀਤੀ ਹੈ ਲੋਕਾਂ ਦੇ ਨਾਲ, ਤਾਂ ਮੈਂ ਇੱਕ ਵਾਰੀ ਕਹੂੰਗੀ ਆਹ ਦੇਖੋ ਬਿਲਕੁਲ ਜਿਹੜਾ ਹੈਗਾ ਰੋਡ ਦੇ ਵਿਚਕਾਰ ਜਾ ਰਿਹਾ ਹੈਗਾ, ਤਾਂ ਹੁਣ ਇਧਰਲੇ ਪਾਸੇ ਸਾਧਨ ਆ ਰਹੇ ਹੈਗੇ ਆ।
ਹੁਣੇ ਜੇ ਟਰੱਕ ਬੱਸਾਂ ਆ ਜਾਵੇ ਕੀ ਆਊਗਾ ਇਹਨਾਂ ਦਾ?
ਹੂੰ
ਬਹੁਤ ਬੁਰਾ ਹਾਲ ਹੈ, ਦੇਖੀ ਸਾਰਾ ਬੁਰਾ ਹਾਲ ਹੈ ਪਸ਼ੂਆਂ ਦਾ, ਬਹੁਤ ਜ਼ਿਆਦਾ ਬੁਰਾ ਹਾਲ ਹੈ।
ਅਵਾਰਾ ਪਸ਼ੂਆਂ ਦੇ ਬਾਰੇ ਕੀ ਕਹਿਣਾ ਚਾਹੋਗੇ ਜੀ?
ਬਹੁਤ।
ਐਕਸੀਡੈਂਟ ਕਰੀ ਜਾਂਦੇ, ਬਹੁਤ ਬੁਰਾ ਹਾਲ ਕਰੀ ਜਾਂਦੇ ਆ।
ਰਾਤ ਨੂੰ ਸੜਕਾਂ ਤੇ ਬਹਿ ਜਾਂਦੇ।
ਬਹੁਤ ਬੁਰਾ ਹਾਲ ਹੈ ਭਾਈ।
ਲੰਘਣ ਨੂੰ ਥਾਂ ਨਹੀਂ ਹੁੰਦਾ ਗਾ। ਹਾਂ,
ਲੰਘਣ ਨੂੰ ਥਾਂ ਨਹੀਂ ਹੈਗਾ। ਕਿੰਨੇ ਕੁ ਹਾਦਸੇ ਹੁੰਦੇ ਆ ਇਹਨਾਂ ਦੇ ਕਰਕੇ
ਰਾਤ ਨੂੰ ਤਾਂ ਸਭ ਬਹੁਤ ਹੁੰਦੇ ਆ ਵਿੱਚ।
ਜੀ?
ਹਾਂ ਜੀ,
ਕੀ ਸਰਕਾਰ ਨੂੰ ਇਹਦੇ ਵੱਲ ਧਿਆਨ ਦੇਣਾ ਚਾਹੀਦਾ?
ਹਾਂ ਜੀ, ਜ਼ਰੂਰ ਦੇਣਾ ਚਾਹੀਦਾ ਜੀ।
ਜ਼ਰੂਰ ਦੇਣਾ ਚਾਹੀਦਾ।
ਹਾਂ ਜੀ।
ਸੋ ਜਿੰਨਾ ਵੀ ਅਸੀਂ ਰਾਹਗੀਰਾਂ ਦੇ ਨਾਲ ਗੱਲਬਾਤ ਕੀਤੀ ਹੈ ਤਾਂ ਉਹਨਾਂ ਦਾ ਇਹੀ ਕਹਿਣਾ ਹੈ ਕਿ ਗੌਰਮੈਂਟ ਸਰਕਾਰ ਨੂੰ ਇਹਨਾਂ ਵੱਲ ਧਿਆਨ ਦੇਣਾ ਚਾਹੀਦਾ ਹੈਗਾ ਏ। ਗਊਸ਼ਾਲਾ ਬਹੁਤ ਜ਼ਿਆਦਾ ਬਣੀਆਂ ਹੈਗੀਆਂ, ਜਿਵੇਂ ਅਵਾਰਾ ਪਸ਼ੂ ਹੈਗੇ, ਉਹਨਾਂ ਨੂੰ ਗਊਸ਼ਾਲਾ ਦੇ ਵਿੱਚ ਭੇਜਣਾ ਚਾਹੀਦਾ ਜਾਂ ਸਰਕਾਰ ਵੱਲੋਂ ਕੋਈ ਇਹਨਾਂ ਪ੍ਰਤੀ ਪੁਖਤਾ ਇੰਤਜ਼ਾਮ ਕਰਨਾ ਚਾਹੀਦਾ ਤਾਂ ਕਿ ਜਿਹੜੇ ਵੱਡੇ ਵੱਡੇ ਹਾਦਸੇ ਹੋਣ ਤੋਂ ਬਚਾਅ ਹੋ ਸਕੇ। ਲੋਕਾਂ ਲੋਕ ਬੜੇ ਪਰੇਸ਼ਾਨ ਨੇ ਇਹਨਾਂ ਤੋਂ। ਉਹਨਾਂ ਦਾ ਕਹਿਣਾ ਕਿ ਤੁਸੀਂ ਬਾਘੇ ਪੁਰਾਣੇ ਦੇ ਚਾਰ ਚੁਫੇਰੇ ਵੱਲ ਧਿਆਨ ਦਿਓਗੇ ਤਾਂ ਹਰ ਪਾਸੇ ਤੁਹਾਨੂੰ ਅਵਾਰਾ ਪਸ਼ੂ ਹੀ ਮਿਲਣਗੇ। ਸੋ ਅਸੀਂ ਇੱਥੋਂ ਦੇ ਪ੍ਰਸ਼ਾਸਨ ਨੂੰ ਤੇ ਗਵਰਨਮੈਂਟ ਸਰਕਾਰ ਨੂੰ ਅਪੀਲ ਕਰਦੇ ਹਾਂ ਕਿ ਇਹਨਾਂ ਅਵਾਰਾ ਪਸ਼ੂਆਂ ਦਾ ਜਿਹੜਾ ਹੈਗਾ ਕੋਈ ਨਾ ਕੋਈ ਹੱਲ ਕੀਤਾ ਜਾ ਸਕੇ ਤੇ ਵੱਡੇ ਤੋਂ ਵੱਡੇ ਹਾਦਸੇ ਦਾ ਜਿਹੜਾ ਬਚਾਅ ਹੋ ਸਕੇ। ਤੁਹਾਨੂੰ ਇਹ ਵੀਡੀਓ ਕਿੱਦਾਂ ਲੱਗੀ, ਕਮੈਂਟ ਬਾਕਸ ਦੇ ਵਿੱਚ ਮੈਸੇਜ ਜ਼ਰੂਰ ਕਰਨਾ। ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ, ਧੰਨਵਾਦ।